ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਤੋੜ ਵਿਛੋੜਾ, ਕਿਸ ਨੂੰ ਨਫਾ ਕਿਸ ਨੂੰ ਨੁਕਸਾਨ। ਸਾਡੇ ਨਾਲ ਇਸ ਬਾਰੇ ਗੱਲਬਾਤ ਕਰਨ ਲਈ ਵਿਸ਼ੇਸ਼ ਤੌਰ ਤੇ ਹਾਜ਼ਰ ਨੇ ਮੇਰੇ ਸਾਥੀ ਪੱਤਰਕਾਰ ਸ਼੍ਰੀ ਚਰਨਜੀਤ ਜੀ। ਚਰਨਜੀਤ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ ਜੀ ਤੁਹਾਡੀ।
ਚਰਨਜੀਤ ਜੀ, ਲੋਕ ਸਭਾ ਚੋਣਾਂ ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿਚਕਾਰ ਗਠਜੋੜ ਨੂੰ ਲੈ ਕੇ ਲਗਾਤਾਰ ਚਰਚਾਵਾਂ ਦਾ ਦੌਰ ਹੈ, ਪਿਛਲੇ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ ਸੀਗਾ ਤੇ ਦੋਵੇਂ ਪਾਰਟੀਆਂ 'ਚ ਗੱਲਬਾਤ ਵੀ ਚੱਲ ਰਹੀ ਸੀ, ਪਰ ਅੱਜ ਇੱਕ ਤਰ੍ਹਾਂ ਦਾ ਸਟੈਂਡ ਦੋਵੇਂ ਪਾਰਟੀਆਂ ਨੇ ਸਪਸ਼ਟ ਕਰ ਦਿੱਤਾ ਵੀ ਦੋਵੇਂ ਪਾਰਟੀਆਂ ਲੋਕ ਸਭਾ ਚੋਣਾਂ ਵੱਖ-ਵੱਖ ਲੜਨਗੀਆਂ। ਪਹਿਲਾਂ ਤਾਂ ਅਸੀਂ ਇਹੀ ਜਾਣਨਾ ਚਾਹਾਂਗੇ ਵੀ ਕਿ ਇਸ ਫੈਸਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ ਜਾਂ ਇਸ ਦੇ ਪਿੱਛੇ ਦਾ ਕੀ ਅਸਲ ਸੱਚ ਹੈ, ਉਹ ਸਾਡੇ ਦਰਸ਼ਕਾਂ ਨਾਲ ਜ਼ਰੂਰ ਸਾਂਝਾ ਕਰੋ।
ਦੇਖੋ, ਇਹ ਬਿਲਕੁਲ ਤੁਹਾਡੀ ਦਰੁਸਤ ਹੈ ਗੱਲ ਕਿ 1996 ਤੋਂ ਬਾਅਦ ਇਹ ਪਹਿਲੀ ਵਾਰ ਹੋਏਗਾ ਕਿ ਸ਼੍ਰੋਮਣੀ ਅਕਾਲੀ ਦਲ ਔਰ ਭਾਜਪਾ ਜਿਹੜੀ ਉਹ ਵੱਖੋ ਵੱਖਰੇ ਤੌਰ ਤੇ ਲੋਕ ਸਭਾ ਚੋਣਾਂ ਦੇ ਵਿੱਚ ਉਤਰਨਗੇ। 1996 ਦੇ ਵਿੱਚ ਬਿਨਾਂ ਸ਼ਰਤ ਹੈ ਜਿਹੜੀ ਹਮਾਇਤ ਹੈ ਸ਼੍ਰੋਮਣੀ ਅਕਾਲੀ ਦਲ ਨੇ ਇਹ ਅਲਾਇੰਸ ਹੈ ਜਿਹੜਾ ਕੀਤਾ ਸੀ ਔਰ 2020 ਦੇ ਵਿੱਚ, 2020 ਦੇ ਵਿੱਚ ਜਦੋਂ ਤਿੰਨ ਖੇਤੀ ਕਾਨੂੰਨਾਂ ਨੂੰ ਲੈ ਕੇ ਰੌਲਾ ਪਿਆ ਸੀ ਤੇ ਉਦੋਂ ਸ਼੍ਰੋਮਣੀ ਅਕਾਲੀ ਦਲ ਇਸ ਅਲਾਇੰਸ ਚੋਂ ਬਾਹਰ ਆਇਆ ਸੀ ਤੇ ਹਰਸਿਮਰਤ ਕੌਰ ਬਾਦਲ ਨੇ ਆਪਣੀ ਮੰਤਰੀ ਪਦ ਤੋਂ ਅਸਤੀਫਾ ਦਿੱਤਾ ਸੀ।
ਜੀ। ਜੀ।
ਸੋ ਇੰਨੇ ਵਰਿਆਂ ਬਾਅਦ ਇਹ ਪਹਿਲੀ ਵਾਰ ਹੈ ਜਿਹੜੇ ਵੱਖੋ ਵੱਖਰੇ ਤੌਰ ਤੇ ਮੈਦਾਨ ਦੇ ਵਿੱਚ ਉਤਰਨਗੇ। ਸੋ ਬਾਕੀ ਤਾਂ ਵੋਟਾਂ ਦੇ ਵਿੱਚ ਪਤਾ ਲੱਗੇਗਾ ਕਿ ਕਿਹਦਾ ਪਲੜਾ ਭਾਰੀ ਰਹਿੰਦਾ ਹੈ, ਕਿਹਨੂੰ ਕਿਹਦੇ ਬੋਝੇ 'ਚ ਕਿੰਨੇ ਕੁ ਦਾਣੇ ਨੇ।
ਜੀ।
ਇਹ ਤਾਂ ਵੋਟਾਂ ਦੇ ਜਿਹੜੇ ਚੋਣ ਨਤੀਜੇ ਨੇ ਉਹਦਾ ਖੁਲਾਸਾ ਉਹ ਕਰਨਗੇ।
ਜੀ।
ਹੁਣ ਰਹੀ ਗੱਲ ਅਲਾਇੰਸ ਦੀ, ਅਲਾਇੰਸ ਦਾ ਟੁੱਟ ਤਾਂ ਉਦੋਂ ਗਿਆ ਸੀ ਕਿ ਜਦੋਂ ਬਾਹਰ ਆ ਗਏ ਸੀ 2020 ਦੇ ਵਿੱਚ, ਪਰ ਉਸ ਤੋਂ ਬਾਅਦ ਇਹ ਗੱਲ ਚੱਲ ਰਹੀ ਸੀ ਕਿ ਜਦੋਂ ਹੁਣ ਤਿੰਨ ਖੇਤੀ ਕਾਨੂੰਨ ਵਾਪਸ ਹੋ ਗਏ ਨੇ ਤਾਂ ਜਿਹੜੇ ਮੁੱਦੇ ਨੂੰ ਲੈ ਕੇ ਵਾਪਸ ਆਏ ਸੀ ਤਾਂ ਹੁਣ ਜਿਹੜਾ ਮੁੜ ਸਮਝੌਤਾ ਇਹਨਾਂ ਦੇ ਵਿੱਚ ਹੋ ਸਕਦਾ ਹੈ, ਕਿਉਂਕਿ ਹੁਣ ਜਦੋਂ ਲੋਕ ਸਭਾ ਚੋਣਾਂ ਨੇੜੇ ਆ ਗਈਆਂ ਸੀ ਤਾਂ ਇਹ ਚਰਚਾ ਹੋਰ ਜ਼ੋਰ ਫੜ ਗਈ ਸੀ।
ਜੀ।
ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੇ ਜਿਹੜੇ ਨੇਤਾਗਣ ਸੀ ਉਹ ਅੰਦਰੋਂ ਅੰਦਰੀ ਜਿਹੜੇ ਉਹਨਾਂ ਦਾ ਗੱਲਬਾਤ ਦਾ ਸਿਲਸਿਲਾ ਚੱਲ ਰਿਹਾ ਸੀਗਾ ਤੇ ਅੱਜ ਅਲਟੀਮੇਟਲੀ ਜਦੋਂ ਸੁਨੀਲ ਜਾਖੜ ਜਿਹੜੇ ਪੰਜਾਬ ਭਾਜਪਾ ਦੇ ਪ੍ਰਧਾਨ ਹੈ ਉਹਨਾਂ ਨੇ ਅੱਜ ਅਨਾਉਂਸ ਕਰ ਦਿੱਤਾ ਹੈਗਾ ਕਿ ਅਸੀਂ ਆਪਣੇ ਵਰਕਰਾਂ ਤੋਂ, ਪੰਜਾਬ ਦੇ ਲੋਕਾਂ ਤੋਂ, ਸਮੁੱਚੇ ਜਿਹੜੇ ਅਹੁਦੇਦਾਰ ਹੈ ਉਹਨਾਂ ਤੋਂ ਇੱਕ ਰਾਏ ਲਈ ਸੀ, ਉਹਨਾਂ ਦੀ ਰਾਏ ਦਾ ਸਤਿਕਾਰ ਕਰਦਿਆਂ ਅਸੀਂ ਇਹ ਫੈਸਲਾ ਕੀਤਾ ਔਰ ਅਸੀਂ ਪੰਜਾਬ ਦੇ ਭਲੇ ਲਈ, ਦੇਸ਼ ਦੀ ਉੱਨਤੀ ਲਈ, ਪੰਜਾਬ ਦੇ ਯੋਗਦਾਨ ਨੂੰ ਮੱਦੇਨਜ਼ਰ ਰੱਖਦੇ, ਪੰਜਾਬ ਵਿੱਚ ਭਾਈਚਾਰਕ ਸਾਂਝ ਔਰ ਅਮਨ ਸ਼ਾਂਤੀ ਦੇ ਲਈ ਇਹਨਾਂ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖਦੇ ਅਸੀਂ ਫੈਸਲਾ ਕੀਤਾ ਕਿ ਭਾਜਪਾ ਪੰਜਾਬ ਦੀਆਂ 13 ਦੀਆਂ 13 ਸੀਟਾਂ ਤੇ ਇਕੱਲੇ ਤੌਰ ਤੇ ਜਿਹੜੀ ਚੋਣ ਲੜੇਗੀ।
ਜੀ। ਜੀ। ਜੀ।
ਸੋ ਇਹ ਇੱਕ ਪੱਖ ਹੈ ਜਿਹੜਾ ਭਾਜਪਾ ਵੱਲੋਂ ਆ ਗਿਆ ਸੀ। ਪਿਛਲੇ ਦਿਨਾਂ 'ਚ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਹੋਰਾਂ ਨੇ ਵੀ ਕਿਹਾ ਸੀ ਕਿ ਸਾਡਾ ਗੱਲਬਾਤ ਦਾ ਦੌਰ ਚੱਲ ਰਿਹਾ ਹੈ ਤੇ ਅਸੀਂ ਜਲਦੀ ਸਾਡਾ 2-4 ਦਿਨਾਂ 'ਚ ਫੈਸਲਾ ਹੋ ਜਾਏਗਾ।
ਜੀ।
ਉਦੋਂ ਇਸ ਗੱਲ ਨੂੰ ਸੀਰੀਅਸਲੀ ਨਾਲ ਲਿਆ ਗਿਆ ਸੀ ਕਿਉਂਕਿ ਇੱਕ ਵੱਡੇ ਨੇਤਾ ਦਾ ਬਿਆਨ ਸੀ, ਔਰ ਉਹਦਾ ਖੁਲਾਸਾ ਸੀ, ਉਹ ਤੋਂ ਲੱਗ ਰਿਹਾ ਸੀ ਕਿ ਗੱਲਬਾਤ ਚੱਲ ਰਹੀ ਹੈ, ਕੋਈ ਲੈ ਦੇ ਦੀ ਗੱਲ ਅੰਦਰੋਂ ਅੰਦਰੀ ਹੋ ਰਹੀ ਹੈ।
ਜੀ।
ਤਾਂ ਅਲਟੀਮੇਟਲੀ ਅੱਜ ਸੁਨੀਲ ਜਾਖੜ ਨੇ ਇਹ ਐਲਾਨ ਕਰ ਦਿੱਤਾ। ਦੂਸਰੀ ਤਰਫ ਇਸ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦਾ ਪ੍ਰਤੀਕਰਮ ਆਇਆ ਹੈ। ਉਹਨਾਂ ਨੇ ਕਿਹਾ ਕਿ ਅਸੀਂ ਸਿਰਫ ਸ਼੍ਰੋਮਣੀ ਅਕਾਲੀ ਦਲ ਇੱਕ ਪਾਰਟੀ ਨਹੀਂ ਬਲਕਿ ਉਸ ਤੋਂ ਵੀ ਅੱਗੇ ਆ। ਅਸੀਂ ਅਸੂਲਾਂ ਲਈ ਜਿਹੜੀ ਨੰਬਰ ਗੇਮ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ।
ਜੀ।
ਅਸੀਂ ਆਪਣੇ ਸਿਧਾਂਤਾਂ ਤੇ ਖੜੇ ਹਾਂ, ਆਪਣੇ ਅਸੂਲਾਂ ਤੇ ਖੜੇ ਹਾਂ। ਇਹਨਾਂ ਅਸੂਲਾਂ ਨੂੰ ਲੈ ਕੇ ਕਿਸੇ ਤਰ੍ਹਾਂ ਦਾ ਕੋਈ ਸਮਝੌਤਾ ਜਿਹੜਾ ਉਹ ਕਰਨ ਦੇ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ।
ਜੀ।
ਉਹ ਕਹਿੰਦੇ ਕਿ ਸਾਡਾ ਜਿਹੜੇ 100 300 ਸਾਲ ਪੁਰਾਣੀ ਜਿਹੜੀ ਪਾਰਟੀ ਹੈ, ਇਹਦੇ ਆਪਣੇ ਸਿਧਾਂਤ ਹੈ, ਆਪਣੀ ਵਿਚਾਰਧਾਰਾ ਹੈ, ਉਹਨਾਂ ਤੋਂ ਹੇਠਾਂ ਅਸੀਂ ਕੋਈ ਕਿਸੇ ਨਾਲ ਸਮਝੌਤਾ ਨਹੀਂ ਕਰਾਂਗੇ, ਉਹਨਾਂ ਤੇ ਸਮਝੌਤਾ ਨਹੀਂ ਕਰਾਂਗੇ। ਸੋ ਦੋਨੇ ਤਰ੍ਹਾਂ ਦੇ ਜਿਹੜੇ ਮੇਨ ਆਗੂ ਹੈ, ਉਹਨਾਂ ਦੇ ਜਿਹੜੇ ਬਿਆਨ ਉਹ ਆ ਚੁੱਕੇ ਨੇ ਤੇ ਰਾਹ ਹੈ ਜਿਹੜੇ ਸਾਫ਼ ਹੋ ਚੁੱਕੇ ਨੇ।
ਜੀ।
ਦੋਹਾਂ ਦੇ ਰਾਹ ਹੁਣ ਜਿਹੜੇ ਵੱਖੋ ਵੱਖਰੇ ਹੋਣਗੇ।
ਜੀ।
ਹੁਣ ਗੱਲ ਕੀ ਸੀ ਕਿ ਪੇਚ ਕਿੱਥੇ ਫਸਿਆ ਹੋਇਆ ਸੀ?
ਬਿਲਕੁਲ।
ਇਸ ਦੀ ਕਿਉਰਿਓਸਿਟੀ ਜਿਹੜੀ ਸਾਰਿਆਂ ਨੂੰ ਬਣੀ ਵੀ ਹੈ। ਹਰ ਕਿਤੇ ਕੋਈ ਅਟਕਲਾਂ ਲੱਗ ਰਹੀਆਂ ਨੇ, ਹਰ ਕਿਤੇ ਕਿਆਸ ਕੀਤੇ ਜਾ ਰਹੇ ਸੀਗੇ ਕਿ ਇਹ ਹੋ ਰਿਹਾ, ਉਹ ਹੋ ਰਿਹਾ। ਅਲਟੀਮੇਟਲੀ ਗੱਲ ਇਹ ਨਿਕਲ ਕੇ ਸਾਹਮਣੇ ਆਈ ਹੈ ਕਿ ਭਾਜਪਾ ਵੱਲੋਂ ਕਿ 6 ਸੀਟਾਂ ਤੇ ਕਲੇਮ ਹੈ ਜਿਹੜਾ ਕੀਤਾ ਜਾ ਰਿਹਾ ਸੀ।
ਜੀ।
ਉਹਨਾਂ ਨੂੰ ਲੱਗਦਾ ਸੀ ਕਿ 3 ਸੀਟਾਂ ਤੇ ਤਾਂ ਅਸੀਂ ਪਹਿਲਾਂ ਹੀ ਲੜ ਰਹੇ ਹਾਂ। ਹੁਣ ਜਿਹੜਾ ਪਹਿਲਾਂ ਕਹਿੰਦੇ ਸੀ ਛੋਟੇ ਵੱਡੇ ਭਰਾ ਵਾਲੀ ਗੱਲ, ਉਹਦੇ ਵਿੱਚ ਹਿੱਸੇਦਾਰੀ ਹੈ ਜਿਹੜਾ ਇੱਕ ਭਰਾ ਹੁਣ ਜ਼ਿਆਦਾ ਮੰਗ ਰਿਹਾ ਸੀਗਾ ਔਰ ਉਹਨਾਂ ਨੇ 6 ਸੀਟਾਂ ਤੇ ਮੰਗ ਕੀਤੀ ਸੀ ਔਰ ਸ਼੍ਰੋਮਣੀ ਅਕਾਲੀ ਦਲ 4 ਸੀਟਾਂ ਦੇਣ ਲਈ ਤਿਆਰ ਸੀ, ਕਿਉਂਕਿ ਇਹਨਾਂ ਨੂੰ ਇਹ ਲੱਗਦਾ ਸੀ ਕਿ ਜੇ ਅਸੀਂ ਦੋਨੇ ਇਕੱਠੇ ਹੋ ਕੇ ਲੜਦੇ ਹਾਂ ਗੱਠਜੋੜ 'ਚ ਤੇ ਅਸੀਂ 6 ਸੀਟਾਂ ਉਹਨਾਂ ਨੂੰ ਛੱਡ ਦਿੰਨੇ ਹਾਂ ਭਾਜਪਾ ਨੂੰ, ਤਾਂ ਉਹ ਵੱਧ ਤੋਂ ਵੱਧ ਗੇਨ ਕਰੇਗਾ ਉਹਦੇ 'ਚੋਂ।
ਜੀ। ਜੀ।
ਸ਼੍ਰੋਮਣੀ ਅਕਾਲੀ ਦਲ ਨੂੰ ਉਹਨਾਂ ਉਸੇ ਲਿਹਾਜ਼ ਨਾਲ ਗੇਨ ਹੈ ਜਿਹੜਾ ਉਹ ਨਹੀਂ ਹੋਣਾ।
ਜੀ।
ਸੋ ਇਸ ਗੱਲ ਨੂੰ ਲੈ ਕੇ ਪੇਚ ਫਸਿਆ ਹੋਇਆ ਸੀ। ਉਹ 6 ਮੰਗਦੇ ਸੀ, ਇਹ 4 ਦਿੰਦੇ ਸੀ ਤੇ ਗੱਲ ਫਿਰ ਅੱਧ ਵਿਚਾਲੇ ਟੁੱਟ ਗਈ। ਇਨ ਬਿਟਵੀਨ ਕੀ ਹੋਇਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਅੰਦਰੋਂ ਅੰਦਰੀ ਵੀ ਇੱਕ ਪ੍ਰੈਸ਼ਰ ਹੈ ਜਿਹੜਾ ਉਹ ਬਿਲਡ ਹੋਣਾ ਸ਼ੁਰੂ ਹੋ ਗਿਆ ਸੀਗਾ, ਕਿਉਂਕਿ ਕਿਸਾਨ ਹੈ ਜਿਹੜੇ, ਤੁਹਾਨੂੰ ਪਤਾ ਹੈ ਸ਼ੰਭੂ ਖਨੌਰੀ ਦੀ ਆਪਾਂ ਕਿੰਨੇ ਵਾਰ ਗੱਲ ਕਰ ਚੁੱਕੇ ਹਾਂ, ਮਹਾਪੰਚਾਇਤ ਦੇ ਵਿੱਚ ਵੀ ਐਲਾਨ ਹੋ ਚੁੱਕਾ ਸੰਯੁਕਤ ਕਿਸਾਨ ਮੋਰਚੇ ਦਾ, ਤਾਂ ਇੱਕ ਡਰ ਵੱਡਾ ਉਹ ਵੀ ਸੀਗਾ, ਕਿਉਂਕਿ ਸ਼੍ਰੋਮਣੀ ਅਕਾਲੀ ਦੀ ਜਿਹੜੀ ਬੇਸ ਲਾਈਨ ਹੈ ਉਹ ਤਾਂ ਇਹੀ ਹੈਗਾ ਨਾ, ਮੁੱਖ ਆਧਾਰ ਤਾਂ ਪੰਥਕ ਵੋਟ ਹੈ, ਕਿਸਾਨੀ ਵੋਟ ਬੈਂਕ ਹੈ, ਜਿਹਤੇ ਅਕਾਲੀ ਦਲ ਹੁਣ ਤੱਕ ਖੇਡਦਾ ਆਇਆ ਹੈਗਾ।
ਜੀ। ਜੀ। ਬਿਲਕੁਲ। ਜੀ। ਬਿਲਕੁਲ।
ਇਹਨਾਂ ਨੂੰ ਲੱਗਦਾ ਸੀ ਕਿ ਜੇ ਇਹ ਦੋਹੇ ਧਿਰਾਂ ਸਾਡੇ ਨਾਲ ਨਾਰਾਜ਼ ਹੈ ਤਾਂ ਫਿਰ ਸਾਨੂੰ ਜਿਹੜਾ ਭਾਜਪਾ ਨਾਲ ਸਮਝੌਤਾ ਜਿਹੜਾ ਉਹ ਵਾਰਾ ਨਹੀਂ ਖਾਣਾ। ਸੋ ਇਸ ਗੱਲੋਂ ਡਰ ਰਹੇ ਸੀ।
ਜੀ।
ਔਰ ਪਾਰਟੀ ਦੀ ਜਿਹੜੀ ਸੀਨੀਅਰ ਲੀਡਰਸ਼ਿਪ ਸੀ, 22 ਮਾਰਚ ਨੂੰ ਜਿਹੜੀ ਕੋਰ ਕਮੇਟੀ ਦੀ ਮੀਟਿੰਗ ਹੋਈ ਹੈ, ਉਹ 'ਚ ਵੀ ਇਹੀ ਪ੍ਰੈਸ਼ਰ ਬਿਲਡ ਕੀਤਾ ਗਿਆ ਕਿ ਸਾਡੇ ਜਿਹੜੇ ਮੂਲ ਸਿਧਾਂਤ ਹੈ ਸ਼੍ਰੋਮਣੀ ਅਕਾਲੀ ਦਲ ਦੇ, ਉਹ ਤੇ ਸਾਨੂੰ ਪਿਛਾਂਹ ਨਹੀਂ ਹਟਣਾ ਚਾਹੀਦਾ, ਸਾਨੂੰ ਉਹਨਾਂ ਮੁੱਦਿਆਂ ਨੂੰ ਮੁੜ ਕੇ ਰਿਵਾਈਵ ਕਰਨਾ ਚਾਹੀਦਾ।
ਜੀ।
ਉਸ ਤੋਂ ਬਾਅਦ ਹੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਇਹ ਨਵਾਂ ਪੈਂਤੜਾ ਜਿਹੜਾ ਲੈਣਾ ਸ਼ੁਰੂ ਕੀਤਾ। ਉਸ ਦਿਨ ਦਾ ਆਪਾਂ ਪ੍ਰੈਸ ਰਿਲੀਜ਼ ਵੀ ਸਾਰਿਆਂ ਨੇ ਪੜ੍ਹਿਆ ਹੈਗਾ ਕਿ ਅਸੀਂ ਪ੍ਰਿੰਸੀਪਲਸ ਦੀ ਲੜਾਈ ਹੈ ਜਿਹੜੀ ਉਹ ਲੜਾਂਗੇ।
ਬਿਲਕੁਲ।
ਬਾਕੀ ਇਹ ਸੀਗਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਵੀ ਲੱਗਦਾ ਸੀ ਕਿ ਜੇ ਬੰਦੀ ਸਿੰਘਾਂ ਤੇ ਕੋਈ ਗੱਲ ਨਹੀਂ ਹੁੰਦੀ, ਕਿਸਾਨਾਂ ਦੇ ਇਸ਼ੂ ਤੇ ਕੋਈ ਗੱਲ ਨਹੀਂ ਹੁੰਦੀ, ਜੇ ਅਸੀਂ ਗੱਠਜੋੜ ਕਰਾਂਗੇ ਫਿਰ ਵੀ ਸਾਡੇ ਕੁਝ ਪੱਲੇ ਨਹੀਂ ਪੈਣਾ, ਨਮੋਸ਼ੀ ਪਏਗੀ, ਕਿਉਂਕਿ ਕੋਡ ਆਫ ਕੰਡਕਟ ਹੈ ਜਿਹੜਾ ਲੱਗ ਚੁੱਕਾ ਹੈ।
ਜੀ। ਜੀ।
ਹੁਣ ਕਿਸੇ ਕਿਸਮ ਦੀ ਕੋਈ ਅਨਾਉਂਸਮੈਂਟ ਹੈ ਉਹ ਤਾਂ ਹੋਣੀ ਨਹੀਂ ਸੀ, ਹੁਣ ਤਾਂ ਕੱਲੀ ਕਮਿਟਮੈਂਟ ਹੋ ਸਕਦੀ ਸੀ, ਕਮਿਟਮੈਂਟ ਨਾਲ ਕੱਲੀ ਨਾਲ ਗੱਲ ਨਹੀਂ ਸੀ ਬਣਨੀ।
ਬਿਲਕੁਲ।
ਮੈਨੂੰ ਲੱਗਦਾ ਉਹ ਤੇ ਵੀ ਉਹ ਕੋਈ ਬਹੁਤੀ ਹਾਮੀ ਹੈ ਜਿਹੜੀ ਭਾਜਪਾ ਵਾਲੇ ਭਰ ਨਹੀਂ ਰਹੇ ਸੀ।
ਜੀ।
ਸੋ ਇਹਨਾਂ ਗੱਲਾਂ ਨੂੰ ਲੈ ਕੇ ਦੋਹਾਂ ਧਿਰਾਂ ਦੇ ਵਿੱਚ ਅੰਦਰੋਂ ਅੰਦਰੀ ਕਾਫੀ ਦੀ ਖਿੱਚਖੈਂ ਜੀ ਜਿਹੜੀ ਘੁਸਰ ਮੁਸਰ ਜੀ ਚੱਲ ਰਹੀ ਸੀ। ਹੁਣ ਆਤਿਸ਼, ਭਾਜਪਾ ਨੂੰ ਵੀ ਇਹ ਲੱਗਦਾ ਸੀਗਾ ਕਿ ਸਾਡੀ ਵਿਚਾਰਧਾਰਾ ਤੇ ਅਕਾਲੀ ਦਲ ਦੀ ਵਿੱਚ ਜਿਹੜੇ ਰਾਹ ਤੇ ਹੁਣ ਤੁਰਿਆ ਹੋਇਆ ਸੀ, ਸ਼੍ਰੋਮਣੀ ਅਕਾਲੀ ਦਲ ਨੇ ਬੰਦੀ ਸਿੰਘਾਂ ਦਾ ਜਿਹੜਾ ਮੁੱਦਾ ਉਠਾਇਆ ਹੋਇਆ ਸੀ, ਅੰਮ੍ਰਿਤਪਾਲ ਦੇ ਇਸ਼ੂ ਤੇ ਗੱਲ ਕੀਤੀ ਜਾਂਦੀ ਸੀ, ਉਹਨਾਂ ਨੂੰ ਲੱਗਦਾ ਸੀ ਕਿ ਵਿਚਾਰਧਾਰਕ ਤੌਰ ਤੇ ਤੁਸੀਂ ਇੱਕ ਗੱਲ ਨੋਟਿਸ ਕੀਤੀ ਹੋਏਗੀ ਕਿ ਜਦੋਂ ਪਾਰਲੀਮੈਂਟ ਦਾ ਲੰਘਿਆ ਸੈਸ਼ਨ ਹੈ ਉਹਦੇ ਵਿੱਚ ਹਰਸਿਮਰਤ ਕੌਰ ਨੇ ਜਦੋਂ ਬੰਦੀ ਸਿੰਘਾਂ ਦਾ ਮੁੱਦਾ ਉਠਾਇਆ ਸੀ ਤੇ ਤੁਹਾਨੂੰ ਉਸ ਟਾਈਮ ਕੇਂਦਰੀ ਗ੍ਰਹਿ ਮੰਤਰੀ ਦੀ ਜਿਹੜੀ ਬਾਡੀ ਲੈਂਗੁਏਜ ਹੈ ਤੇ ਜਿਹੜਾ ਉਹਦਾ ਜਵਾਬ ਹੈ ਉਹ ਤੇ ਗੌਰ ਕਰਨੀ ਬਣਦੀ ਹੈ।
ਜੀ। ਜੀ।
ਵੈਸੇ ਤਾਂ ਜਿਹੜੇ ਮਾਹਰ ਨੇ, ਐਕਸਪਰਟ ਨੇ ਸਿਆਸੀ ਮਾਮਲਿਆਂ ਦੇ, ਉਹ ਤਾਂ ਉਸ ਦਿਨ ਹੀ ਭਾਪ ਗਏ ਸੀ ਕਿ ਇਹ ਸਮਝੌਤਾ ਕਿਸੇ ਰੂਪ ਦੇ ਵਿੱਚ ਸਿਰੇ ਲੱਗਦਾ ਨਜ਼ਰ ਨਹੀਂ ਆਉਂਦਾ, ਪਰ ਫਿਰ ਵੀ ਪੋਲਿਟਿਕਸ ਦੇ ਵਿੱਚ ਜਿਹੜਾ ਹਰ ਚੀਜ਼ ਹੈ ਜਿਹੜੀ ਪੋਸੀਬਲ ਹੁੰਦੀ ਹੈ, ਕਿਉਂਕਿ ਇਹ 'ਚ ਕੋਈ ਲੰਮੀਆਂ ਲਾਈਨਾਂ ਤਾਂ ਖਿੱਚੀਆਂ ਨਹੀਂ ਹੁੰਦੀਆਂ, ਸਖਤ ਲਾਈਨਾਂ ਤਾਂ ਖਿੱਚੀਆਂ ਨਹੀਂ ਹੁੰਦੀਆਂ, ਦੇ ਲੈ ਦਾ ਸਿਲਸਿਲਾ ਜਿਹੜਾ ਚੱਲਦਾ ਰਹਿੰਦਾ ਹੈਗਾ।
ਬਿਲਕੁਲ। ਜੀ। ਬਿਲਕੁਲ।
ਵੈਸੇ ਨਜ਼ਰ ਮਾਰੀਏ ਤਾਂ 10 ਸੀਟਾਂ ਤੇ ਸ਼੍ਰੋਮਣੀ ਅਕਾਲੀ ਦਲ ਚੋਣ ਲੜਦਾ ਰਿਹਾ ਪਾਰਲੀਮੈਂਟ ਦੀਆਂ ਤੇ 3 ਸੀਟਾਂ ਤੇ ਜਿਹੜੀ ਭਾਜਪਾ ਲੜਦੀ ਰਹੀ ਹੈ।
ਜੀ।
ਮੈਕਸੀਮਮ ਜੇ ਵੋਟ ਸ਼ੇਅਰ ਦੇਖਣਾ ਹੋਵੇ ਤਾਂ 11.7 ਹੈ ਜਿਹੜਾ ਉਹ ਭਾਜਪਾ ਦਾ ਪਾਰਲੀਮਾਨੀ ਇਲੈਕਸ਼ਨਾਂ ਦੇ ਵਿੱਚ ਰਿਹਾ ਹੈਗਾ।
ਜੀ।
ਹੁਣ ਆਪਾਂ 2019 ਦੀ ਗੱਲ ਕਰੀਏ ਤਾਂ 9.70% ਜਿਹੜਾ ਵੋਟ ਸ਼ੇਅਰ ਹੈ ਜਿਹੜਾ ਉਹ ਭਾਜਪਾ ਦਾ ਰਿਹਾ। ਉਦੋਂ ਪਹਿਲਾਂ 14 ਦੀ ਇਲੈਕਸ਼ਨ 8.8 ਰਿਹਾ, 2009 ਦੀਆਂ ਦੇ ਵਿੱਚ 10.1 ਰਿਹਾ ਔਰ 2004 ਦੀਆਂ ਵਿੱਚ 10.5 ਰਿਹਾ।
ਜੀ।
ਤੇ ਕਦੇ ਸੀਟਾਂ 2 ਜਿੱਤੀਆਂ ਨੇ ਭਾਜਪਾ ਨੇ 3 ਦੇ ਵਿੱਚੋਂ, ਕਦੇ ਜਿਵੇਂ ਪਿਛਲੀ 2019 ਵਾਲੀਆਂ ਉਹ 'ਚ 2 ਜਿੱਤੀਆਂ, 14 ਵਾਲੀ 'ਚ 2 ਜਿੱਤੀਆਂ, ਉਦੋਂ ਪਹਿਲਾਂ 1 ਜਿੱਤੀ, ਉਸ ਤੋਂ ਪਹਿਲਾਂ 2004 'ਚ 3 ਜਿੱਤੀਆਂ।
ਜੀ। ਜੀ।
ਸੋ ਇਹ ਫਲੈਕਚੁਏਟ ਕਰਦਾ ਰਿਹਾ ਕਿਉਂਕਿ ਇਹਨਾਂ ਦੀਆਂ ਅੰਮ੍ਰਿਤਸਰ ਸੀਟ ਹੁੰਦੀ ਸੀ ਮੇਨਲੀ, ਇੱਕ ਗੁਰਦਾਸਪੁਰ ਸੀ, ਇੱਕ ਹੁਸ਼ਿਆਰਪੁਰ ਸੀ, ਇਹ 3 ਸੀਟਾਂ ਜਿਹੜੀਆਂ ਇਹਨਾਂ ਦੀਆਂ ਪੈਟ ਸੀ।
ਜੀ।
ਹੁਣ ਬਾਕੀ ਧਿਰਾਂ ਦਾ ਵੀ ਇਹ ਸੀ ਆਤਿਸ਼ ਕਿ ਕਾਂਗਰਸ ਨੇ ਤਾਂ ਹਜੇ ਕੈਂਡੀਡੇਟ ਕੋਈ ਅਨਾਉਂਸ ਹੀ ਨਹੀਂ ਕੀਤਾ।
ਬਿਲਕੁਲ।
ਇਸ ਤਰ੍ਹਾਂ ਹੀ ਆਮ ਆਦਮੀ ਪਾਰਟੀ ਨੇ ਕੁਝ ਕੈਂਡੀਡੇਟ ਆਪਣੇ 8 ਕੈਂਡੀਡੇਟ ਅਨਾਉਂਸ ਕੀਤੇ, ਬਾਕੀ ਕੀਤੇ ਨਹੀਂ।
ਜੀ।
ਉਹਨਾਂ ਦੀ ਵੀ ਜਿਹੜੀ ਨਜ਼ਰ ਹੈ ਇਹਨਾਂ ਤੇ ਲੱਗੀ ਵੀ ਸੀ ਕਿ ਪਹਿਲਾਂ ਦੇਖ ਲਈਏ ਕਿ ਦੋਹਾਂ ਧਿਰਾਂ ਦੇ ਵਿੱਚ ਕੀ ਬਣਦਾ ਹੈਗਾ। ਸੋ ਹੁਣ ਦੋਹਾਂ ਧਿਰਾਂ ਦੇ ਰਾਹ ਜਿਹੜੇ ਵੱਖ-ਵੱਖ ਹੋ ਗਏ ਨੇ, ਇਸ ਕਰਕੇ ਉਮੀਦ ਕੀਤੀ ਜਾ ਰਹੀ ਹੈ ਕਿ ਆਮ ਆਦਮੀ ਪਾਰਟੀ ਹੋ ਸਕਦਾ ਆਉਂਦੇ ਦਿਨਾਂ 'ਚ ਆਪਣੇ ਬਾਕੀ ਰਹਿੰਦੇ ਉਮੀਦਵਾਰ ਵੀ ਐਲਾਨ ਦੇਵੇ।
ਜੀ।
ਇਸ ਤਰ੍ਹਾਂ ਕਾਂਗਰਸ ਪਾਰਟੀ ਵੀ ਆਪਣੇ ਕੈਂਡੀਡੇਟ ਹੈ ਜਿਹੜੀ ਅਨਾਉਂਸ ਕਰ ਸਕਦੀ ਹੈ, ਪਰ ਉਹਨਾਂ ਜਿਹੜਾ ਆਪਾਂ ਪਿਛੋਕੜ ਦੇਖੀਏ ਹੁਣ ਤੱਕ ਦਾ ਜਿਹੜਾ ਪਾਸਟ, ਟਰੈਕ ਰਿਕਾਰਡ ਦੇਖੀਏ ਤਾਂ ਉਹ ਅਲਟੀਮੇਟਲੀ ਚੋਣਾਂ ਦੇ ਨੇੜੇ ਜਾ ਕੇ ਆਪਣੇ ਕੈਂਡੀਡੇਟ ਹੈ ਜਿਹੜੀ ਕਾਂਗਰਸ ਪਾਰਟੀ ਉਹ ਅਨਾਉਂਸ ਕਰਦੀ ਹੈਗੀ ਹੈ। ਹੁਣ ਇੱਕ ਇਹ ਹੋਏਗਾ ਕਿ ਆਉਣ ਵਾਲੀਆਂ ਚੋਣਾਂ ਦੇ ਵਿੱਚ ਜਿਹੜੀਆਂ ਪੰਜਾਬ 'ਚ ਹੋਣੀਆਂ ਨੇ ਲੋਕ ਸਭਾ ਦੀਆਂ, ਉਹਦੇ ਵਿੱਚ ਬਹੁਤੇ ਥਾਈਂ ਜਿਹੜੇ ਤਿੰਨ ਕੋਨੇ ਮੁਕਾਬਲੇ ਵੀ ਹੋ ਸਕਦੇ ਨੇ ਔਰ ਕਈ ਥਾਂ ਚਾਰ ਕੋਨੇ ਮੁਕਾਬਲੇ ਵੀ ਹੈ ਜਿਹੜੇ ਉਹ ਹੋ ਸਕਦੇ ਨੇ।
ਜੀ ਜੀ। ਚਰਨਜੀਤ ਜੀ, ਜਿਵੇਂ ਤੁਸੀਂ ਅਕਾਲੀ ਭਾਜਪਾ ਦੇ ਗਠਜੋੜ ਦੇ ਪਿਛੋਕੜ ਦੀ ਜਾਣਕਾਰੀ ਦਿੱਤੀ ਹੈ, ਪਰ ਹੁਣ ਦੋਵੇਂ ਪਾਰਟੀਆਂ ਦਾ ਜਿਹੜਾ ਹੈਗਾ ਤੋੜ ਵਿਛੋੜਾ ਹੋ ਚੁੱਕਿਆ ਹੈ, ਦੋਵੇਂ ਵੱਖ-ਵੱਖ ਚੋਣਾਂ ਲੜ ਰਹੇ ਨੇ, ਤਾਂ ਅਸੀਂ ਤੁਹਾਡੇ ਤੋਂ ਇਹ ਜਾਣਨਾ ਚਾਹਾਂਗੇ ਵੀ ਕਿ ਜਿਹੜੀ ਇਹ ਲੋਕ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ, ਤਾਂ ਇਸ 'ਚ ਤੁਹਾਨੂੰ ਕੀ ਲੱਗਦਾ ਵੀ ਕਿ ਦੋਵੇਂ ਪਾਰਟੀਆਂ ਦੇ ਰਾਹ ਵੱਖੋ ਵੱਖ ਰਹੇ ਨੇ, ਤਾਂ ਕਿਹੜੀ ਪਾਰਟੀ ਨੂੰ ਜ਼ਿਆਦਾ ਨਫਾ ਜਾਂ ਜ਼ਿਆਦਾ ਨੁਕਸਾਨ ਹੋਣ ਦੀ ਸੰਭਾਵਨਾ
ਦੇਖੋ, ਇਹ ਤਾਂ ਜਿਵੇਂ ਕਹਿੰਦੇ ਹੁੰਦੇ ਵੀ ਰਿਜ਼ਲਟਾਂ ਤੋਂ ਹੀ ਪਤਾ ਲੱਗਦਾ ਹੁੰਦਾ ਵੀ ਕਿਹੜੀ ਖੱਟ ਗਈ, ਕਿਹੜੀ ਖੋ ਗਈ ਪਾਰਟੀ।
ਹੈ? ਜੀ
ਪਰ ਦੋਨੇ ਪਾਰਟੀਆਂ ਦਾ ਇੱਕ ਇਹ ਹੈ ਕਿ ਜਿਹੜਾ ਵੋਟ ਬੈਂਕ ਹੈ ਉਹ ਵੱਖੋ ਵੱਖਰਾ ਹੈ।
ਜੀ।
ਜਿਹੜੀ ਤੁਹਾਡੀ ਭਾਜਪਾ ਹੈਗਾ, ਇਹਦਾ ਵੋਟ ਬੈਂਕ ਹੈਗਾ ਸ਼ਹਿਰੀ ਵੋਟਰ ਹੈ ਜਿਹੜਾ, ਤੇ ਜਿਹੜੀ ਅਕਾਲੀ ਦਲ ਹੈ ਉਹਦਾ ਹੈਗਾ ਤੁਹਾਡਾ ਦਿਹਾਤੀ ਖੇਤਰ ਹੈ, ਪੇਂਡੂ ਖੇਤਰ ਹੈ।
ਜੀ ਦਿਹਾਤੀ ਖੇਤਰ।
ਹੁਣ ਦੋਨਾਂ ਧਿਰਾਂ ਦਾ ਇੱਕ ਗੱਲ ਤੇ ਜ਼ੋਰ ਲੱਗੇਗਾ ਕਿ ਆਪੋ ਆਪਣੇ ਖੇਤਰ ਨੂੰ ਅਸੀਂ ਕੰਸੋਲੀਡੇਟ ਕਰੀਏ, ਕਿਉਂਕਿ ਟਕਰਾਅ ਵੀ ਇਸ ਗੱਲ ਤੇ ਪੈਦਾ ਹੁੰਦਾ ਸੀਗਾ ਕਿ ਜਦੋਂ ਕਿਸਾਨਾਂ ਦੀ ਗੱਲ ਕਰਦੇ ਸੀ ਸ਼੍ਰੋਮਣੀ ਅਕਾਲੀ ਦਲ, ਜਾਂ ਬੰਦੀ ਸਿੰਘਾਂ ਦੀ ਗੱਲ ਹੁੰਦੀ ਸੀ, ਅੰਮ੍ਰਿਤਪਾਲ ਦੇ ਔਰ ਉਹਦੇ ਸਾਥੀਆਂ ਦੀ ਗੱਲ ਹੁੰਦੀ ਸੀ, ਤਾਂ ਇਹ ਤੋਂ ਜਿਹੜਾ ਭਾਜਪਾ ਥੋੜਾ ਕਿਨਾਰਾ ਕਰਦਾ ਸੀ, ਕਿਉਂਕਿ ਉਹਨਾਂ ਦੇ ਵੋਟ ਬੈਂਕ ਨੂੰ ਇਹ ਚੀਜ਼ ਕਾਟ ਕਰਦੀ ਹੈ।
ਜੀ। ਜੀ ਜੀ
ਜੇ ਉਹਨਾਂ ਪ੍ਰਤੀ ਇਹ ਥੋੜਾ ਨਰਮਗੋਸ਼ਾ ਰੱਖਦੇ ਭਾਜਪਾ ਵਾਲੇ, ਜਿਹੜੀਆਂ ਅਕਾਲੀ ਦਲ ਦੀਆਂ ਮੰਗਾਂ ਹੈਗੀਆਂ ਨੇ, ਤਾਂ ਉਹਨਾਂ ਨੂੰ ਲੱਗਦਾ ਸੀ ਕਿ ਸਾਡਾ ਜਿਹੜਾ ਵੋਟ ਬੈਂਕ ਹੈ ਸ਼ਹਿਰੀ ਹੈ, ਉਹ ਭੱਜੇਗਾ।
ਬਿਲਕੁਲ।
ਹੁਣ ਤਕਰੀਬਨ 38% ਜਿਹੜਾ ਹਿੰਦੂ ਪਾਪੂਲੇਸ਼ਨ ਹੈ ਪੰਜਾਬ ਦੇ ਵਿੱਚ, 57% ਦੇ ਕਰੀਬ ਹੈ ਜਿਹੜੇ ਉਹ ਸਿੱਖ ਪਾਪੂਲੇਸ਼ਨ ਹੈਗੀ ਹੈ।
ਜੀ ਜੀ
ਦੋਨਾਂ ਦਾ ਆਧਾਰ ਹੈ ਜਿਹੜਾ ਉਹ ਵੱਖੋ ਵੱਖਰਾ ਹੈ। ਸਾਡੇ ਮੈਨੂੰ ਲੱਗਦਾ ਟਾਵੀਆਂ ਸੀਟਾਂ ਹੋਣਗੀਆਂ ਜਿਹਨੇ ਨਿਰੋਲ ਹਿੰਦੂ ਪਾਪੂਲੇਸ਼ਨ ਵਾਲੀਆਂ ਹੋਣਗੀਆਂ, ਕਿਉਂਕਿ ਬਹੁਤ ਸਾਰੇ ਪਿਛਲੇ ਟਾਈਮ ਦੇ ਵਿੱਚ ਸ਼ਹਿਰਾਂ ਦਾ ਵੀ ਇਸ ਤਰ੍ਹਾਂ ਦਾ ਬਣਤਰ ਹੋ ਗਈ ਭੂਗੋਲਿਕ ਤੌਰ ਤੇ ਦੇਖੀਏ ਤਾਂ, ਜਿਹੜੇ ਪਿੰਡਾਂ 'ਚੋਂ ਬਹੁਤ ਜ਼ਿਆਦਾ ਪ੍ਰਵਾਸ ਹੈ ਜਿਹੜਾ ਸ਼ਹਿਰਾਂ ਵੱਲ ਹੋਇਆ, ਉਹ ਸਾਰੇ ਜਿਹੜੇ ਜਿੰਨੇ ਵੀ ਸਿਟੀ ਆ ਉਹਨਾਂ ਦੇ ਆਊਟਰ ਏਰੀਆ ਦੇ ਵਿੱਚ ਜਿੰਨੀਆਂ ਕਲੋਨੀਆਂ ਬਣੀਆਂ ਨੇ, ਉੱਥੇ ਜਿਹੜੀ ਰੂਰਲ ਪਾਪੂਲੇਸ਼ਨ ਹੈ ਇੱਕ ਤਰ੍ਹਾਂ ਦੀ ਉਹ ਵੀ ਡੋਮੀਨੇਟ ਕਰਦੀ ਹੈਗੀ ਹੈ।
ਬਿਲਕੁਲ। ਜੀ ਜੀ
ਹੁਣ ਜਿਹੜੇ ਟਿਪੀਕਲ ਹਿੰਦੂ ਖੇਤਰ ਵਾਲੇ ਸ਼ਹਿਰ ਸੀ ਉਹ ਮੈਨੂੰ ਲੱਗਦਾ ਘੱਟ ਰਹਿ ਗਏ ਹੈਗੇ ਨੇ।
ਬਿਲਕੁਲ।
ਸੋ ਭਾਜਪਾ ਦਾ ਆਪਣਾ ਜ਼ੋਰ ਲੱਗੇਗਾ ਕਿ ਅਸੀਂ ਆਪਣੀ ਜਿਹੜੀ ਹਿੰਦੂ ਵੋਟ ਬੈਂਕ ਹੈ ਉਹਨੂੰ ਕੰਸੋਲੀਡੇਟ ਕਰੀਏ, ਉਹ 'ਤੇ ਧਿਆਨ ਦਈਏ, ਕਿਉਂਕਿ ਇਹ ਇੱਕ ਲੰਬਾ ਪੈਂਤੜਾ ਲੈ ਕੇ ਚੱਲਦੇ ਨੇ, ਲੰਬੀ ਗੇਮ ਖੇਡਦੀ ਹੈ ਭਾਜਪਾ।
ਜੀ
ਇਹਨਾਂ ਨੂੰ ਲੱਗਦਾ ਇੰਨਾ ਜ਼ਰੂਰ ਹੈਗੇ ਕਿ ਭਾਜਪਾ ਇਹਨਾਂ ਵੋਟਾਂ 'ਚ ਚਾਹੇ ਸੀਟ ਕੋਈ ਜਿੱਤੇ ਚਾਹੇ ਨਾ ਜਿੱਤੇ, ਆਪਾਂ ਤਾਂ ਕਹਿ ਨਹੀਂ ਸਕਦੇ ਇਸ ਘੜੀ, ਪਰ ਇਹ ਲੱਗਦਾ ਕਿ ਉਹਨਾਂ ਦਾ ਜਿਹੜਾ ਗਰੋਥ ਹੈ, ਜਿਹੜੀ ਜੋ ਵੋਟ ਬੈਂਕ ਹੈ, ਵੋਟ ਸ਼ੇਅਰ ਹੈ ਜਿਹੜਾ, ਉਹ ਜ਼ਰੂਰ ਉਹਦੇ ਵਿੱਚ ਜਿਹੜਾ ਵਾਧਾ ਹੋ ਸਕਦਾ ਹੈ।
ਜੀ
ਦੂਸਰੀ ਤਰਫ ਜਿਹੜਾ ਹੈਗਾ ਸ਼੍ਰੋਮਣੀ ਅਕਾਲੀ ਦਲ, ਉਹਦੀ ਕੋਸ਼ਿਸ਼ ਇਹ ਰਹੇਗੀ ਕਿ ਆਪਣਾ ਜਿਹੜਾ ਮਾਸ ਬੇਸ ਹੈ, ਜਿਹੜਾ ਆਪਣਾ ਕਿਸਾਨੀ ਦੇ ਵਿੱਚ ਪੰਥਿਕ ਵੋਟ ਬੈਂਕ ਹੈ, ਕਿ ਉਹਨੂੰ ਕਿਵੇਂ ਨਾ ਕਿਵੇਂ ਮਜ਼ਬੂਤ ਰੱਖਿਆ ਜਾਵੇ।
ਜੀ
ਕਿ ਉਹ ਤੇ ਉਹਨੂੰ ਖੁਸ਼ ਕੀਤਾ ਜਾਵੇ। ਹੁਣ ਆਉਣ ਵਾਲੇ ਦਿਨਾਂ 'ਚ ਇਹ ਪ੍ਰਚਾਰ ਹੋਏਗਾ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਿ ਉਹਨਾਂ ਨੇ ਕਿ ਆਪਣੇ ਜਿਹੜੇ ਹਿੱਤਾਂ ਤੇ ਕੋਈ ਸਮਝੌਤਾ ਨਹੀਂ ਕੀਤਾ, ਕਿ ਉਹਨਾਂ ਨੇ ਅਸੂਲਾਂ ਤੇ ਕੋਈ ਸਮਝੌਤਾ ਨਹੀਂ ਕੀਤਾ, ਉਹਨਾਂ ਨੇ ਆਪਣੇ ਇੱਕ ਜਿਹੜੇ ਗੱਠਜੋੜ ਹੋ ਰਿਹਾ ਸੀ ਉਹਨੂੰ ਇੱਕ ਠੁੱਡਾ ਮਾਰਤਾ ਇੱਕ ਤਰੀਕੇ ਨਾਲ, ਕਿ ਉਹਨਾਂ ਨੂੰ ਕਿਸਾਨ ਪਿਆਰੇ ਨੇ, ਉਹਨਾਂ ਨੂੰ ਪ੍ਰਿੰਸੀਪਲ ਪਿਆਰੇ ਹੈਗੇ ਨੇ।
ਜੀ, ਜੀ,
ਸੋ ਇਸ ਗੱਲ ਨੂੰ ਪ੍ਰਚਾਰਿਆ ਜਾਏਗਾ। ਹੁਣ ਉਹਨੂੰ ਕਿੰਨਾ ਕੁ ਅਸੈਪਟ ਕਰਦੇ ਆ ਲੋਕ ਰੂਰਲ ਪੰਜਾਬ ਵਾਲੇ, ਇਹ ਦੇਖਣ ਵਾਲੀ ਗੱਲ ਹੋਏਗੀ। ਕਿਉਂਕਿ ਮੈਨੂੰ ਤਾਂ ਕਦੇ ਇਹ ਵੀ ਲੱਗਦਾ ਹੁੰਦਾ ਕਿਤੇ ਨਾ ਕਿਤੇ ਕਿ ਵੀ ਕਿਤੇ ਦੋਹਾਂ ਧਿਰਾਂ ਦੇ ਵਿੱਚ ਕੋਈ ਇਦਾਂ ਦੀ ਕੋਈ ਸੀਕ੍ਰੇਟ ਅੰਡਰਸਟੈਂਡਿੰਗ ਤਾਂ ਨਹੀਂ ਹੋ ਗਈ ਹੈ ਕਿ ਤੁਸੀਂ ਇਦਾਂ ਕਰ ਲਓ ਕਿ ਤੁਸੀਂ ਆਪਣਾ ਵੋਟ ਬੈਂਕ ਬਚਾ ਲਓ, ਅਸੀਂ ਆਪਣਾ ਵੋਟ ਬੈਂਕ ਬਚਾਉਣੇ ਆ, ਜਦੋਂ ਅਗਲੀਆਂ ਵਿਧਾਨ ਸਭਾ ਚੋਣਾਂ ਹੋਣਗੀਆਂ ਉਦੋਂ ਆਪਾਂ ਮੌਕੇ ਮੁਤਾਬਕ ਜਿਹੜਾ ਫੈਸਲਾ ਹੈ ਉਹ ਲੈ ਲਾਂਗੇ।
ਜੀ,
ਕਿਉਂਕਿ ਬਹੁਤ ਚੀਜ਼ਾਂ ਜਿਹੜੀਆਂ ਇਸ ਤਰ੍ਹਾਂ ਰੋਟੇਟ ਕਰਦੀਆਂ ਰਹਿੰਦੀਆਂ ਨੇ।
ਬਿਲਕੁਲ।
ਵੱਡੀ ਗੱਲ ਸ਼੍ਰੋਮਣੀ ਅਕਾਲੀ ਦਲ ਲਈ ਇਹ ਆਤਿਸ਼ ਰਹੇਗੀ ਕਿ ਜਿਹੜਾ ਇੱਕ ਜਦੋਂ ਆਪਾਂ ਦੇਖਦੇ ਹਾਂ ਕਿ ਨਾ ਕਿ ਤਿੰਨ ਖੇਤੀ ਕਾਨੂੰਨ ਵਾਪਸ ਲਏ ਜਾਂਦੇ ਨੇ, ਤਿੰਨ ਖੇਤੀ ਕਾਨੂੰਨਾਂ ਤੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ ਐਨਡੀਏ ਚੋਂ ਬਾਹਰ ਆ ਜਾਂਦਾ ਹੈਗਾ।
ਜੀ, ਜੀ,
ਉਸ ਤੋਂ ਬਾਅਦ ਖੇਤੀ ਕਾਨੂੰਨ ਰੱਦ ਵੀ ਹੋ ਜਾਂਦੇ ਨੇ।
ਬਿਲਕੁਲ।
ਰੱਦ ਹੋਣ ਤੋਂ ਬਾਅਦ ਚਾਹੀਦਾ ਤਾਂ ਇਹ ਸੀ ਕਿ ਉਸ ਤੋਂ ਬਾਅਦ ਇਹਨਾਂ ਨੂੰ, ਕਿਉਂਕਿ ਇਹਨਾਂ ਨੇ ਕਿਸਾਨਾਂ ਦੇ ਪੱਖ 'ਚ ਸਟੈਂਡ ਲੈ ਕੇ ਫੇਰ ਹੀ ਆਊਟ ਹੋਏ ਸੀ ਅਲਾਈਅੰਸ ਦੇ ਵਿੱਚੋਂ, ਚਾਹੀਦਾ ਸੀ ਇਹ ਸੀ ਕਿ ਲੋਕ ਇਹਨਾਂ ਨੂੰ ਗਲ ਨਾਲ ਲਾਉਂਦੇ, ਪਰ ਹੋਇਆ ਕਿ 2022 ਦੀਆਂ ਚੋਣਾਂ ਦੇ ਵਿੱਚ ਇਹਨਾਂ ਦੀਆਂ ਸੀਟਾਂ ਜਿਹੜੀਆਂ ਸਿਰਫ 3 ਰਹਿ ਗਈਆਂ।
ਜੀ, ਬਿਲਕੁਲ। ਜੀ।
ਸੋ ਵੱਡੀ ਗੱਲ ਹੈ ਕਿ ਇੱਕ ਲੋਕਾਂ ਦੇ ਵਿੱਚ ਭਰੋਸਾ ਕ੍ਰੀਏਟ ਕਰਨਾ, ਭਰੋਸਗੀ ਪੈਦਾ ਕਰਨੀ, ਇਹ ਇੱਕ ਵੱਡੀ ਚੁਣੌਤੀ ਹੈ ਜਿਹੜੀ ਸ਼੍ਰੋਮਣੀ ਅਕਾਲੀ ਦਲ ਰਹੇਗੀ। ਦੇਖਦੇ ਹਾਂ ਕਿ ਆਉਣ ਵਾਲੇ ਦਿਨਾਂ 'ਚ ਸ਼੍ਰੋਮਣੀ ਅਕਾਲੀ ਦਲ ਕਿਸ ਤਰ੍ਹਾਂ ਗਰਾਊਂਡ ਤੇ ਖੇਡਦਾ ਹੈ ਤੇ ਭਾਜਪਾ ਕਿਸ ਤਰ੍ਹਾਂ ਦੇ ਪੈਂਤੜੇ ਲੈਂਦੀ ਹੈ।
ਜੀ ਚਰਨਜੀਤ ਜੀ, ਇਹ ਤਾਂ ਗੱਲ ਸੀ ਭਾਜਪਾ ਤੇ ਅਕਾਲੀ ਦਲ ਦੇ ਗੱਠਜੋੜ ਦੀ। ਜੇਕਰ ਇਸ ਦੇ ਨਾਲ ਹੀ ਗੱਲ ਆਮ ਆਦਮੀ ਪਾਰਟੀ ਬਾਰੇ ਕਰੀਏ, ਕਿਉਂਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਈਡੀ ਨੇ ਗ੍ਰਿਫਤਾਰ ਕਰ ਲਿਆ ਹੈ ਤੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਵੀ ਜਿਹੜੀ ਰਾਜਨੀਤਿਕ ਰਣਨੀਤੀ ਹੈ ਉਹ ਲਗਭਗ ਬਦਲਦੀ ਦਿਖ ਰਹੀ ਹੈ ਤੇ ਹੁਣ ਚਰਚਾਵਾਂ ਦਾ ਦੌਰ ਇਹ ਵੀ ਚੱਲ ਰਿਹਾ ਵੀ ਕਿ ਪੰਜਾਬ ਦੇ ਵਿੱਚ ਵੀ ਆਮ ਆਦਮੀ ਪਾਰਟੀ ਹੈ ਉਹ ਕਾਂਗਰਸ ਦੇ ਨਾਲ ਜਿਹੜਾ ਗੱਠਜੋੜ ਨੂੰ ਲੈ ਕੇ ਕੋਈ ਨਾ ਕੋਈ ਨਵਾਂ ਫੈਸਲਾ ਲੈ ਸਕਦੀ ਹੈ, ਕੁਝ ਬਦਲਵੇਂ ਫੈਸਲੇ ਦੇਖਣ ਨੂੰ ਮਿਲ ਸਕਦੇ ਨੇ। ਇਸ 'ਚ ਕਿੰਨੀ ਕੁ ਸੱਚਾਈ ਹੈ?
ਦੇਖੋ, ਜੇ ਤਾਂ ਅਸੀਂ ਪ੍ਰਸਥਿਤੀਆਂ ਦੇਖੀਏ ਕਿ ਅਰਵਿੰਦ ਕੇਜਰੀਵਾਲ ਦੀ ਅਰੈਸਟ ਤੋਂ ਬਾਅਦ ਜਿਹੜੀਆਂ ਬਣੀਆਂ ਹੋਈਆਂ ਨੇ, ਉਦੋਂ ਤਾਂ ਲੱਗਦਾ ਕਿ ਜੇ ਕੋਈ ਅਫਵਾਹ ਚੱਲਦੀ ਉਹਦੇ ਵਿੱਚ ਸੱਚਾਈ ਵੀ ਹੋ ਸਕਦੀ ਹੈ, ਪਰ ਜੇ ਅਸੀਂ ਹਕੀਕਤ ਦੇਖੀਏ ਤਾਂ ਉਹ ਤੋਂ ਸਾਨੂੰ ਇਹਦਾ ਜਵਾਬ ਹੈ ਜਿਹੜਾ ਨਾ 'ਚ ਮਿਲਦਾ ਹੈਗਾ।
ਜੀ ਜੀ,
ਮੁੱਖ ਮੰਤਰੀ ਭਗਵੰਤ ਮਾਨ ਨੇ ਬੜਾ ਦੇਰ ਪਹਿਲਾਂ ਜੇ ਗੱਲ ਕਹਿ ਦਿੱਤੀ ਸੀ ਕਿ ਅਸੀਂ ਇਕੱਲੇ ਤੌਰ ਤੇ ਚੋਣਾਂ ਲੜਾਂਗੇ, ਔਰ ਉਹਨਾਂ ਨੇ ਸ਼ੁਰੂ ਤੋਂ ਲੈ ਕੇ ਅੱਜ ਤੱਕ ਉਹਨਾਂ ਦਾ ਕੋਈ ਬਿਆਨ ਇਦਾਂ ਦਾ ਦੇਖਣ ਨੂੰ ਨਹੀਂ ਮਿਲਿਆ ਜਿਹਤੋਂ ਇਹ ਲੱਗਦਾ ਕਿ ਕੋਈ ਪਿੱਛੇ ਹਟ ਰਹੇ ਹੋਣ।
ਜੀ, ਜੀ,
ਉਹ ਅੱਜ ਵੀ ਆਪਣੇ ਸਟੈਂਡ ਤੇ ਉੱਥੇ ਕਾਇਮ ਨੇ। ਇਦਾਂ ਦਾ ਦੋਹਾਂ ਧਿਰਾਂ ਤਰਫੋਂ ਕੋਈ ਇਦਾਂ ਦੀ ਕੋਈ ਇੰਡੀਕੇਸ਼ਨ ਨਹੀਂ ਆਈ ਜਿਹਤੋਂ ਆਪਾਂ ਕਹਿ ਸਕਦੇ ਹੋਈਏ ਕਿ ਦੋਹੇ ਧਿਰਾਂ ਦੇ ਵਿੱਚ ਕੋਈ ਇਹਨਾਂ ਚੋਣਾਂ 'ਚ ਇਹਨੂੰ ਰੀਕਨਸੀਡਰ ਕਰ ਸਕਦੇ ਨੇ, ਪੰਜਾਬ ਦੇ ਵਿੱਚ ਮੁੜ ਆਪ ਤੇ ਜਿਹੜਾ ਕਾਂਗਰਸ ਹੈ ਇਕੱਠੇ ਹੋ ਕੇ ਚੋਣਾਂ ਲੜ ਸਕਦੇ ਹੈਗੇ ਨੇ।
ਜੀ।
ਹਾਲਾਂਕਿ ਪ੍ਰਸਥਿਤੀਆਂ ਨੈਸ਼ਨਲ ਲੈਵਲ ਤੇ ਜੇ ਕਾਂਗਰਸ ਦੇ ਬੈਂਕ ਖਾਤੇ ਫਰੀਜ਼ ਹੋਏ ਨੇ ਤੇ ਇੱਧਰ ਆਮ ਆਦਮੀ ਪਾਰਟੀ ਦੇ ਜਿਹੜੇ ਮੁਖੀ ਨੇ ਉਹਨਾਂ ਨੂੰ ਅਰੈਸਟ ਕੀਤਾ ਗਿਆ।
ਜੀ।
31 ਮਾਰਚ ਨੂੰ ਇੱਕ ਵੱਡਾ ਇਕੱਠ ਹੈ ਜਿਹੜਾ ਇੰਡੀਆ ਬਲਾਕ ਨੇ ਸਾਂਝੇ ਤੌਰ ਤੇ ਰਾਮਲੀਲਾ ਮੈਦਾਨ ਦੇ ਵਿੱਚ ਰੱਖਿਆ।
ਜੀ।
ਪੰਜਾਬ ਦੇ ਵਿੱਚੋਂ ਵੀ ਵੱਡੀ ਗਿਣਤੀ 'ਚ ਲੋਕ ਜਾਣੇ ਨੇ। ਪਰ ਇਹ ਦੂਸਰੇ ਪਾਸੇ ਦੇਖੀਏ ਤਾਂ ਜਿਹੜੇ ਪ੍ਰਤਾਪ ਸਿੰਘ ਬਾਜਵਾ ਨੇ, ਇਹਨਾਂ ਦੀ ਪਾਰਟੀ ਦੇ ਵਿਰੋਧੀ ਧਿਰ ਦੇ ਨੇਤਾ, ਉਹ ਵੀ ਸਟੈਂਡ ਲੈ ਰਹੇ ਨੇ। ਅੱਜ ਜੇ ਮੀਟਿੰਗ ਸੀ ਕਾਂਗਰਸ ਦੀ ਲੀਡਰਸ਼ਿਪ ਦੀ ਤੇ ਉੱਥੇ ਇਹਨਾਂ ਦੇ ਪੰਜਾਬ ਦੇ ਇੰਚਾਰਜ ਵੀ ਆਏ ਸੀ, ਉਹਦੇ ਵਿੱਚ ਵੀ ਇਹ ਗੱਲ ਹੋਈ।
ਜੀ,
ਉਹਦੇ ਵਿੱਚ ਇਹਨਾਂ ਨੇ ਸਾਰਿਆਂ ਨੇ ਗੱਲ ਰੱਦ ਕਰ ਦਿੱਤੀ। ਉਹ ਹਵਾਲਾ ਇਹੀ ਦਿੰਦੇ ਕਿ ਜਿਸ ਤਰ੍ਹਾਂ ਸਾਡੇ ਤੇ ਜਿਹੜੇ ਪਰਚੇ ਦਰਜ ਕੀਤੇ ਗਏ ਨੇ ਵਿਜੀਲੈਂਸ ਨੇ, ਜਿਸ ਤਰ੍ਹਾਂ ਸਾਡੇ ਨਾਲ ਵਰਤਾਓ ਕੀਤਾ ਗਿਆ, ਉਸ ਨੂੰ ਦੇਖ ਕੇ ਅਸੀਂ ਪੰਜਾਬ ਜਿਹੜੀ ਸੂਬਾਈ ਲੀਡਰਸ਼ਿਪ ਹੈ ਉਹ ਕਦੇ ਵੀ ਇਸ ਗੱਲ ਨੂੰ ਸਵੀਕਾਰ ਨਹੀਂ ਕੀਤੀ ਕਿ ਆਮ ਨਾਲ ਮਿਲ ਕੇ ਚੋਣਾਂ ਲੜੀਆਂ ਜਾਣ।
ਜੀ, ਜੀ।
ਸੋ ਇਹ ਇਸ ਨੂੰ ਆਪਾਂ ਇਹ ਕਹਿ ਸਕਦੇ ਹਾਂ ਕਿ ਫਿਲਹਾਲ ਇਹ ਕਿਤੇ ਹਕੀਕਤ ਕੋਈ ਲੱਗਦੀ ਨਹੀਂ ਇਸ ਤਰ੍ਹਾਂ ਦੀ। ਜੇ ਕਿਸੇ ਨੇਤਾ ਦਾ ਬਿਆਨ ਹੋਵੇ, ਗੱਲ ਹੋਵੇ, ਫਿਰ ਅਸੀਂ ਅਸੈਸ ਕਰ ਸਕਦੇ ਹਾਂ, ਉਹ ਤੋਂ ਸਾਨੂੰ ਇੰਡੀਕੇਸ਼ਨ ਹੋ ਸਕਦੀ ਹੈ ਕਿ ਇਹਨਾਂ 'ਚ ਮੁੜ ਹੈ ਜਿਹੜੇ ਉਹ ਇਕੱਠੇ ਹੋ ਸਕਦੇ ਨੇ। ਫਿਲਹਾਲ ਇਹੀ ਕਿਹਾ ਜਾ ਸਕਦਾ ਹੈ ਕਿ ਆਉਣ ਵਾਲੇ ਦਿਨਾਂ 'ਚ ਦੋਹੇ ਧਿਰਾਂ ਆਪੋ ਆਪਣੇ ਕੈਂਡੀਡੇਟ ਜਿਹੜੇ ਰਹਿੰਦੇ ਨੇ ਉਹ ਵੀ ਲੜਨਗੀਆਂ, ਕਾਂਗਰਸ ਵੀ ਆਪਣੇ ਕੈਂਡੀਡੇਟ ਲੜਨਗੇ, ਦੋਹੇ ਜਿਹੜੇ ਵੱਖ-ਵੱਖ ਦੇ ਤੌਰ ਤੇ ਜਿਹੜੇ ਚੋਣ ਹੈ ਉਹ ਲੜ ਸਕਦੇ ਨੇ।
ਜੀ, ਇਹ ਸਨ ਮੇਰੇ ਸਾਥੀ ਪੱਤਰਕਾਰ ਸ਼੍ਰੀ ਚਰਨਜੀਤ ਜੀ, ਜਿਨ੍ਹਾਂ ਨੇ ਆਪਣੇ ਵਡਮੁੱਲੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।